ਲੋਕਾਂ ਨੂੰ ਐਂ ਹੁੰਦਾ ਸੀ ਨਵਾਂ ਨਵਾਂ ਕੰਮ, ਪਤਾ ਨਹੀਂ ਕਿੱਦਾਂ ਮੁੰਡਾ ਚਾਹ ਬਣਾਊਗਾ ਕਰੂਗਾ। ਉਹਨੂੰ ਅਟੈਕ ਆਇਆ ਸੀ ਅਧਰੰਗ ਦਾ ਤੇ ਇੱਕ ਪਾਸਾ ਪ੍ਰੋਪਰ ਉਹਨਾਂ ਦਾ ਖੜਾ ਗਾ। ਗਰੀਬੀ ਵੀਰੇ ਦੇਖੋ, ਇਹ ਸਭ ਤੋਂ ਬੁਰੀ ਚੀਜ਼।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਭਰਾ ਅਸਦ, ਸਵਾਗਤ ਕਰਦਾ ਹਾਂ ਤੁਹਾਡਾ ਸਾਡੇ ਚੈਨਲ Veer Da Mic ਤੇ। ਤੇ ਅੱਜ ਸਾਡੇ ਨਾਲ ਸਾਡਾ ਭਰਾ ਬੱਬੀ ਮਧੇਕੇ, ਜੋ ਕਿ ਟੀ ਸਟਾਲ ਦਾ ਕੰਮ ਕਰਦਾ ਆ, ਤੇ ਅੱਜ ਆਪਾਂ ਇਹਦੀ ਜ਼ਿੰਦਗੀ ਬਾਰੇ ਕੁਝ ਕੁ ਗੱਲਾਂ ਕਰਾਂਗੇ, ਭਰਾ ਦੀ ਮਿਹਨਤ ਬਾਰੇ, ਭਰਾ ਦੇ ਕੰਮ ਬਾਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਬੱਬੀ ਵੀਰੇ? ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ 'ਚ ਜੀ, ਸ਼ੁਕਰ ਆ ਮਾਲਕ ਦਾ।
ਬੱਬੀ ਵੀਰੇ, ਆਪਣਾ ਪਹਿਲਾ ਸਵਾਲ ਹੈਗਾ, ਤੁਸੀਂ ਆਪਦੇ ਦਿਨ ਦੀ ਸ਼ੁਰੂਆਤ ਕਿੱਦਾਂ ਕਰਦੇ ਹੋ?
ਆਪਾਂ ਦਿਨ ਦੀ ਸ਼ੁਰੂਆਤ ਵੀਰੇ ਸੁਬਾਹ ਉੱਠੀ ਦਾ ਹਨਾ, ਤੇ ਮੂੰਹ ਹੱਥ ਧੋਈ ਦਾ ਬੁਰਸ਼ ਕਰਕੇ ਹਨਾ, ਤੇ ਆਪਾਂ ਚਾਹ ਪਾਣੀ ਪੀਂਦੇ ਹਾਂ ਤੇ ਆਪਣੇ ਵਾਹਿਗੁਰੂ ਨੂੰ ਯਾਦ ਕਰਦੇ ਹਾਂ।
ਹਾਂਜੀ,
ਇਹ ਵੀਰੇ ਸਾਰੇ ਹੀ ਆਪਣੇ ਆਪਣੇ ਵਾਹਿਗੁਰੂ ਨੂੰ, ਕੋਈ ਅੱਲਾ ਨੂੰ ਯਾਦ ਕਰਦਾ ਹਨਾ, ਹਰੇਕ ਬੰਦਾ ਆਪਣੇ ਵਾਹਿਗੁਰੂ ਨੂੰ ਯਾਦ ਕਰਕੇ ਤੇ ਆਪਣੇ ਦਿਨ ਦੀ ਸ਼ੁਰੂਆਤ ਸ਼ੁਰੂ ਕਰਦੇ ਨੇ।
ਠੀਕ ਹੈ।
ਹਾਂਜੀ।
ਤੇ ਚਾਹ ਦਾ ਕੰਮ ਵੀਰੇ ਕਿੰਨੇ ਟਾਈਮ ਤੋਂ ਆਪਾਂ ਕਰਦੇ ਆ ਰਹੇ ਹਾਂ?
ਅਹ ਵੀਰੇ ਮੈਨੂੰ ਚਾਹ ਦੇ ਕੰਮ ਕਰਦੇ ਨੂੰ ਹੋ ਗਏ ਨੌ ਸਾਲ ਵੀਰੇ, ਨੌ ਸਾਲ ਤੋਂ ਮੈਂ ਚਾਹ ਦਾ ਕੰਮ ਕਰ ਰਿਹਾ ਗਾ।
ਤੁਹਾਡੇ ਕੰਮ ਨੂੰ ਲੈ ਕੇ ਲੋਕਾਂ ਦਾ ਕੀ ਰਿਐਕਸ਼ਨ ਆ, ਵੀ ਕੀ ਕਹਿੰਦੇ ਲੋਕ ਹੈ?
ਅਹ ਵੀਰੇ ਦੇਖੋ, ਚਾਹ ਦਾ ਕੰਮ ਮੈਂ ਜਦੋਂ ਸ਼ੁਰੂ ਕੀਤਾ ਸੀਗਾ ਤੇ ਉਦੋਂ ਚਲੋ ਵੀ ਲੋਕਾਂ ਨੂੰ ਐਂ ਹੁੰਦਾ ਸੀ ਨਵਾਂ ਨਵਾਂ ਕੰਮ, ਪਤਾ ਨਹੀਂ ਕਿੱਦਾਂ ਮੁੰਡਾ ਚਾਹ ਬਣਾਊਗਾ ਕਰੂਗਾ। ਤੇ ਹੁਣ ਅੱਜ ਦੇ ਟਾਈਮ ਦੇ ਵਿੱਚ ਲੋਕਾਂ ਵਿੱਚ ਆਪਾਂ ਫੇਮਸ ਹੋਏ ਵੇ ਹਾਂ। ਅਗਲਾ ਕਹਿੰਦਾ ਵੀ ਚਾਹ ਪੀਣੀ ਆ, ਬੱਬੀ ਕੋਲ ਚੱਲਦੇ ਹਾਂ। ਕੋਈ ਵੀ ਮਾਰਕੀਟ 'ਚ ਆਉਂਦਾ ਜਾਂ ਥਾਣੇ ਕਚਹਿਰੀ ਕੋਈ ਵੀ ਆ ਹਨਾ, ਸੇਵਾ ਕੇਂਦਰ ਜਾਂ ਐਸ ਡੀ ਐਮ ਦਫ਼ਤਰ ਆ, ਜਿੰਨੇ ਕਿ ਆਪਣੇ ਟੈਬਲੈਸਟ ਵਾਲੇ ਵੀਰ ਆ ਜਾਂ ਪਟਵਾਰੀ, ਉਹ ਸਾਰੇ ਵੀਰੇ ਚਾਹ ਤਕਰੀਬਨ ਮੈਥੋਂ ਹੀ ਮੰਗਵਾਉਂਦੇ ਆ। ਜਦੋਂ ਆਪਾਂ ਨਹੀਂ ਗਏ ਉਹ ਗੱਲ ਵੱਖਰੀ ਆ ਵੀ ਹੋਰ ਕਿਸੇ ਤੋਂ ਮੰਗਾ ਲੈਣਾ, ਪਰ ਆਪਾਂ ਨੂੰ ਵਧੀਆ ਸਾਰਿਆਂ ਵੱਲੋਂ ਪਿਆਰ ਮਿਲਦਾ।
ਠੀਕ ਹੈ।
ਹਾਂਜੀ।
ਕੀ ਸੋਚ ਕੇ ਵੀਰੇ ਇਹ ਕੰਮ ਸਟਾਰਟ ਕੀਤਾ ਸੀ ਤੁਸੀਂ?
ਅਹ ਵੀਰੇ ਪਤਾ ਕੀ ਗੱਲ ਆ, ਹੁਣ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਧ ਬੇਰੁਜ਼ਗਾਰੀ ਆ, ਇਹ ਆਪਾਂ ਨੂੰ ਸਭ ਨੂੰ ਹੀ ਪਤਾ ਗਾ, ਠੀਕ ਆ। ਹੁਣ ਜਦੋਂ ਪਰਦੇਸੀ ਬੰਦੇ ਆ ਕੇ ਆਪਣੇ ਪੰਜਾਬ ਦੇ ਵਿੱਚ ਕਾਮਯਾਬ ਹੋ ਸਕਦੇ ਆ ਤੇ ਆਪਣਾ ਤਾਂ ਆਪਦਾ ਪੰਜਾਬ ਆ, ਫਿਰ ਆਪਾਂ ਕਿਉਂ ਨਹੀਂ ਇੱਥੇ ਕਾਮਯਾਬ ਹੋ ਸਕਦੇ? ਆਪਾਂ ਆਪਣਾ ਕੰਮ ਕਰੋ, ਆਪਣੇ ਹੱਥੀਂ ਮਿਹਨਤ ਕਰੋ, ਕਿਰਤ ਕਰੋ, ਆਪਾਂ ਨੂੰ ਗੁਰੂਆਂ ਨੇ ਵੀ ਇਹੀ ਸਿਖਾਈ ਹੈ ਵੀਰੇ।
ਇਹ ਜਦੋਂ ਕੰਮ ਕਰਨ ਲੱਗੇ ਨੇ, ਘਰਦਿਆਂ ਨੇ ਨੀ ਕਿਹਾ ਵੀ ਕੋਈ ਹੋਰ ਕੰਮ ਕਰ ਲੈ, ਵੀ ਇਹ ਕੰਮ ਰਹਿਣ ਦੇ, ਜਾਂ ਕੋਈ ਰਿਐਕਸ਼ਨ ਦਿੱਤਾ ਹੋਵੇ ਘਰਦਿਆਂ ਨੇ?
ਅਹ ਵੀਰੇ ਮੈਨੂੰ ਘਰਦਿਆਂ ਨੇ ਕਦੇ ਨਹੀਂ ਕਿਹਾ, ਉਹ ਕਹਿੰਦੇ ਵੀ ਤੇਰੀ ਮਰਜ਼ੀ ਆ, ਤੂੰ ਜਿਹੜਾ ਕੰਮ ਕਰੇਂਗਾ ਸਾਨੂੰ ਤਾਂ ਖੁਸ਼ ਹਾਂ ਅਸੀਂ ਤਾਂ, ਵੀ ਕੰਮ ਹੋਵੇ ਮਿਹਨਤ ਵਾਲਾ, ਠੀਕ ਆ, ਵੀ ਤੇਰੀ ਇੱਜ਼ਤ ਹੋਣੀ ਚਾਹੀਦੀ ਹੈ ਕੰਮ ਦੇ ਵਿੱਚ, ਤੇ ਇੱਜ਼ਤ ਆਪਾਂ ਨੂੰ ਬਹੁਤ ਮਿਲ ਰਹੀ ਹੈ ਇਹ ਚੀਜ਼ ਦੇ ਵਿੱਚ। ਐਂ ਨੀ ਗਾ ਕੋਈ ਵੀ ਆਪਾਂ ਨੂੰ ਪੁੱਠਾ ਸਿੱਧਾ ਬੋਲਦਾ, ਹਰੇਕ ਆਪਾਂ ਨੂੰ ਜੀ ਕਹਿ ਕੇ ਬੁਲਾਉਂਦਾ, ਕੋਈ ਸਰਦਾਰ ਜੀ ਕਹਿੰਦਾ, ਕੋਈ ਗਿਆਨੀ ਜੀ ਕਹਿੰਦਾ, ਕੋਈ ਮੈਨੂੰ ਬੱਬੀ ਕਹਿ ਕੇ ਬੁਲਾਉਂਦਾ ਹਨਾ, ਆਪਾਂ ਨੂੰ ਵਧੀਆ ਹਰੇਕ ਵੱਲੋਂ ਇੱਜ਼ਤ ਪੂਰੀ ਮਿਲਦੀ ਆ।
ਇਹ ਇਹ ਕੰਮ ਦੇ ਨਾਲ ਤੁਹਾਡਾ ਘਰ ਦਾ ਗੁਜ਼ਾਰਾ ਵਧੀਆ ਹੋ ਜਾਂਦਾ ਜਾਂ ਕਿੱਦਾਂ?
ਵੀਰੇ ਘਰ ਦਾ ਗੁਜ਼ਾਰਾ ਤਾਂ ਐਂ ਆ, ਦੇਖੋ ਜੇ ਆਪਾਂ ਮਿਹਨਤ ਕਰਾਂਗੇ ਘਰ ਦਾ ਗੁਜ਼ਾਰਾ ਤਾਂ ਹਰੇਕ ਦਾ ਵਧੀਆ ਚੱਲਣਾ ਹੀ ਆ। ਜੇ ਆਪਾਂ ਮਿਹਨਤ ਹੀ ਨਾ ਕਰਾਂਗੇ ਹਨਾ, ਜੇ ਆਪਾਂ ਹੁਣ ਆਪਣੀ ਦੁਕਾਨ ਖੋਲ੍ਹ ਲਈ, ਆਪਾਂ ਜਿੱਥੇ ਮਰਜ਼ੀ ਤੁਰੇ ਫਿਰੀਏ, ਆਪਾਂ ਦੁਕਾਨ ਦੇ ਵਿੱਚ ਇੰਟਰਸਟ ਨਹੀਂ ਦੇ ਰਹੇ ਤੇ ਫਿਰ ਘਰ ਦਾ ਗੁਜ਼ਾਰਾ ਤਾਂ ਚੱਲਣਾ ਨਹੀਂ। ਕਸਟਮਰ ਆਊਗਾ ਤੈਨੂੰ ਦੇਖੂਗਾ ਮੁੜ ਜੂਗਾ, ਠੀਕ ਆ, ਤੇ ਉਹਨੇ ਮੁੜ ਜਾਣਾ ਗਾ, ਫਿਰ ਆਪਣਾ ਘਰ ਦਾ ਗੁਜ਼ਾਰਾ ਨਹੀਂ ਚੱਲਣਾ। ਆਪਣੀ ਮਿਹਨਤ ਕਿਵੇਂ ਆ ਬਈ, ਆਪਣੀ ਇਹੀ ਆ ਘਰ ਦਾ ਗੁਜ਼ਾਰਾ। ਵੀ ਮੈਂ ਇਹੀ ਸੋਚ ਕੇ ਕੰਮ ਕੀਤਾ ਸੀਗਾ ਵੀ ਆਪਾਂ ਜਦੋਂ ਕੰਮ ਕਰਾਂਗੇ ਆਪਣਾ ਪੂਰਾ ਉਹਦੇ ਵਿੱਚ ਰੁਚੀ ਹੋਵੇ ਕੰਮ ਦੇ।
ਜਿਵੇਂ ਹੁਣ ਤੁਹਾਡੇ ਕੋਲੇ ਲੋਕ ਆਉਂਦੇ ਆ ਚਾਹ ਪੀਣ ਲਈ, ਕੋਈ ਇਹ ਕੰਮ ਦੇ ਵਿੱਚ ਤੁਹਾਨੂੰ ਸੰਗ ਜਾਂ ਸ਼ਰਮ ਹੋਵੇ ਕਿਸੇ ਚੀਜ਼ ਦੀ ਵੀ, ਜਾਂ ਕੋਈ ਸੰਗ ਲੱਗਦੀ ਹੋਵੇ ਚਾਹ ਬਣਾਉਂਦਿਆਂ ਨੂੰ ਜਾਂ ਚਾਹ ਲੈ ਕੇ ਜਾਂਦਿਆਂ ਨੂੰ, ਕੋਈ ਇੱਦਾਂ ਦੀ ਕੋਈ ਦਿੱਕਤ?
ਹਾਂਜੀ ਹਾਂਜੀ। ਨਹੀਂ, ਇੱਦਾਂ ਦੀ ਕੋਈ ਨਹੀਂ। ਦੇਖੋ, ਮੈਂ ਹੁਣ ਮਿਹਨਤ ਕਰਦਾ ਗਾ, ਹੈ ਨਾ, ਮਿਹਨਤ ਦੇ ਵਿੱਚ ਤਾਂ ਹਰੇਕ ਖੁਸ਼ ਹੁੰਦਾ ਗਾ, ਠੀਕ ਆ। ਅਤੇ ਜਦੋਂ ਵੀ ਅਗਲੇ ਨੂੰ ਮਿਲਦੇ ਹਾਂ, ਜਦੋਂ ਕਿਸੇ ਦੇ ਵੀ ਆਪਾਂ ਦਫ਼ਤਰ 'ਚ ਜਾਂਦੇ ਹਾਂ, ਅਤੇ ਅਗਲਾ ਕਹਿੰਦਾ ਵੀ ਚਾਹ ਮੰਗਾਈ, ਅਗਲਾ ਕਹਿੰਦਾ ਵੀ ਸਰਦਾਰ ਮੁੰਡਾ ਗਾ, ਹੈ ਨਾ, ਪੱਗ ਪੁੱਗ ਬੰਨੀ ਬੰਨੀ ਵੀ ਹੁੰਦੀ, ਅਗਲਾ ਕਹਿੰਦਾ ਵਧੀਆ।
ਅੱਛਾ,
ਚਲੋ ਹੁਣ ਆਮ ਤੁਹਾਨੂੰ ਪਤਾ ਹੀ ਵੀ ਜਿੰਨੀਆਂ ਵੀ ਰੇਹੜੀਆਂ ਵਾਲੇ ਸਾਰੇ ਜ਼ਿਆਦਾ ਤਕਰੀਬਨ ਪ੍ਰਵਾਸੀ ਹੀ ਬੰਦੇ ਕੰਮ ਕਰ ਰਹੇ ਚਾਹ ਦਾ, ਪੰਜਾਬੀ ਬੰਦੇ ਬਹੁਤ ਘੱਟ ਕੰਮ ਕਰਦੇ ਆ। ਪਰ ਮੈਂ ਇਹ ਸੋਚ ਕੇ ਕੰਮ ਕੀਤਾ ਸੀਗਾ, ਮੈਂ ਕਿਹਾ ਵੀ ਆਪਾਂ ਜਦੋਂ ਕੰਮ ਕਰਨਾ ਹਰੇਕ ਨੂੰ ਵਧੀਆ ਚੀਜ਼ ਦੇਣੀ ਆ, ਅਤੇ ਆਪਣੇ ਜਿੰਨੇ ਵੀ ਕਾਊਂਟਰ 'ਤੇ ਆਉਂਦੇ ਬੰਦਾ ਕਹਿੰਦਾ ਇੱਕ ਵਾਰੀ ਠੀਕ ਆ ਵੀ ਵਧੀਆ ਮੁੰਡੇ ਦਾ ਸਾਫ਼ ਸਫਾਈ ਆ, ਠੀਕ ਆ। ਆਪਾਂ ਆਪ ਵੀ ਵਾਹ ਵਧੀਆ ਸਾਫ਼ ਸੁਥਰੇ ਬਣ ਕੇ ਰਹਿੰਦੇ, ਪੱਗ ਪੁੱਗ ਬੰਨ੍ਹ ਕੇ ਆਉਂਦੇ ਹਾਂ।
ਠੀਕ।
ਹਾਂਜੀ।
ਤੁਹਾਨੂੰ ਕਦੇ ਵੀਰੇ ਇੱਦਾਂ ਲੱਗਿਆ ਵੀ ਇਹ ਮਿਹਨਤ ਕਰਨ ਨਾਲ ਵੀ ਕੁਝ ਮਿਲਿਆ ਨਹੀਂ ਗਿਆ, ਕਿੱਦਾਂ ਮਿਹਨਤ ਕਰਨ ਨਾਲ ਕੁਛ ਨਹੀਂ ਮਿਲਦਾ ਹੈਗਾ?
ਨਹੀਂ, ਦੇਖੋ ਵੀਰੇ, ਜੇ ਆਪਾਂ ਮਿਹਨਤ ਕਰਾਂਗੇ ਤਾਂ ਸਾਰਾ ਕੁਛ ਹੀ ਮਿਲੂਗਾ, ਹੈ ਨਾ। ਜੇ ਹੁਣ ਆਪਾਂ ਮਿਹਨਤ ਹੀ ਨਹੀਂ ਕਰਨੀ ਤਾਂ ਫਿਰ ਆਪਾਂ ਨੂੰ ਮਿਲਣਾ ਕੀ ਆ? ਇਹ ਤਾਂ ਮਿਹਨਤ ਹੀ ਹੈ ਨਾ, ਜੇ ਆਪਾਂ ਮਿਹਨਤਾਂ ਨੂੰ ਲਗਨ ਨਾਲ ਕਰਾਂਗੇ ਤੇ ਆਪਾਂ ਸਭ ਕੁਛ ਪਾ ਲਾਂਗੇ। ਹਾਂਜੀ।
ਸਭ ਤੋਂ ਵੱਡੀ ਮੁਸ਼ਕਲ ਜ਼ਿੰਦਗੀ ਵਿੱਚ ਤੁਹਾਡੀ ਵਿੱਚ ਕਿਹੜੀ ਆਈ ਜਿਹਦਾ ਕੋਈ ਹੱਲ ਨਾ ਲੱਭਿਆ ਹੋਵੇ?
ਦੇਖੋ ਵੀਰੇ, ਮੁਸ਼ਕਲ ਤਾਂ ਜ਼ਿੰਦਗੀ ਦੇ ਵਿੱਚ ਸਾਰਿਆਂ ਬੰਦਿਆਂ ਨੂੰ ਹੀ ਹੁੰਦੀਆਂ। ਦੇਖੋ, ਜੇ ਆਪਾਂ ਮਿਹਨਤ ਕਰਾਂਗੇ ਤਾਂ ਮੁਸ਼ਕਲਾਂ ਵੀ ਹੱਲ ਹੁੰਦੀਆਂ। ਬਾਕੀ ਜਿੰਨੇ ਵੀ ਮੇਰੇ ਯਾਰ ਦੋਸਤ ਆ, ਮੇਰੇ ਭਰਾ ਗੇ, ਆਪਣੇ ਨਾਲ ਖੜ੍ਹਦੇ ਆ, ਹੈ ਨਾ, ਕਦੇ ਵੀ ਆਪਾਂ ਨੂੰ ਉਹਨੇ ਪਿੱਠ ਨਹੀਂ ਦਿਖਾਈ। ਚਲੋ ਜਿਹੜੇ ਛੱਡ ਗਏ ਉਹ ਗੱਲ ਵੱਖਰੀ ਹੁੰਦੀ ਹੈ ਨਾ, ਪਰ ਅੱਜ ਦੇ ਟਾਈਮ ਦੇ ਵਿੱਚ ਆਪਾਂ ਨੂੰ ਹਰੇਕ ਮੇਰਾ ਯਾਰ ਦੋਸਤ ਹੱਥ ਕੱਢਦਾ ਗਾ।
ਜੇ ਤੁਹਾਨੂੰ ਇਹ ਮੁਸ਼ਕਲ ਦਾ ਕਦੇ ਵੀ ਇਕੱਲੇ ਨੂੰ ਸਾਹਮਣਾ ਕਰਨਾ ਪਵੇ ਤਾਂ ਇਹ ਇਹਦੇ ਨਾਲ ਤੁਸੀਂ ਕਿੱਦਾਂ ਡੀਲ ਕਰਦੇ ਆ?
ਦੇਖੋ, ਪਹਿਲਾਂ ਤਾਂ ਮੈਂ ਆਪਦੇ ਪਰਮਾਤਮਾ ਨੂੰ ਯਾਦ ਕਰਦਾ ਹੁੰਦਾ, ਵਾਹਿਗੁਰੂ। ਜੇ ਕੋਈ ਵੀ ਮੈਨੂੰ ਐਂ ਜਿੱਦਾਂ ਲੱਗਦਾ ਗਾ ਅਤੇ ਮੈਂ ਆਪਣੇ ਗੁਰੂ ਘਰੇ ਜਾਂਦਾ ਗਾ, ਉੱਥੇ ਦਸ ਮਿੰਟ ਬਹਿੰਦਾ ਗਾ, ਆਪਣੇ ਮਨ ਨੂੰ ਸ਼ਾਂਤ ਕਰਦਾ ਗਾ, ਠੀਕ ਆ। ਮੇਨ ਤਾਂ ਆਪਣਾ ਵਾਹਿਗੁਰੂ, ਉਹਨੇ ਹੱਲ ਮੁਸ਼ਕਲਾਂ ਕਰਨੀਆਂ ਹੁੰਦੀਆਂ।
ਠੀਕ ਹੈ।
ਹਾਂਜੀ।
ਤੁਹਾਡੇ ਹਿਸਾਬ ਨਾਲ ਵੀਰੇ ਗਰੀਬੀ ਕੀ ਆ?
ਗਰੀਬੀ ਵੀਰੇ ਦੇਖੋ, ਇਹ ਸਭ ਤੋਂ ਬੁਰੀ ਚੀਜ਼ ਹੈ, ਜਿਹੜਾ ਬੰਦਾ ਅੱਜ ਦੇ ਟਾਈਮ ਦੇ ਵਿੱਚ ਗਰੀਬ ਆ, ਠੀਕ ਆ। ਅਤੇ ਮੈਂ ਦੇਖਦਾ ਗਾ ਵੀ ਗਰੀਬ ਨੂੰ ਇੰਨੀ ਕੁ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜੇ ਤੁਹਾਡੇ ਆਪਦੇ ਰਿਸ਼ਤੇਦਾਰ ਵੀ ਆ ਨਾ, ਜਦੋਂ ਤੁਹਾਡੇ ਘਰੇ ਗਰੀਬੀ ਆ, ਉਹ ਵੀ ਪਾਸੇ ਹੋ ਕੇ ਲੰਘ ਜਾਂਦੇ। ਉਹ ਵੀ ਕਦੇ ਇਹ ਨਹੀਂ ਕਹਿੰਦੇ ਜੇ ਤੁਸੀਂ ਗਰੀਬ ਆ ਵੀ ਤੁਹਾਡੇ ਘਰੇ ਨਹੀਂ ਆਉਂਦੇ ਉਹ। ਤੁਹਾਡੇ ਘਰੇ ਉਹਨਾਂ ਨੇ ਆਉਣਾ ਨੀ ਗਾ। ਜੇ ਤੁਹਾਡੇ ਤਾਏ ਚਾਚਿਆਂ ਦੇ ਲੰਘ ਜਾਣਗੇ ਸਾਈਡ ਤੋਂ ਦੀ ਹੋ ਕੇ, ਪਰ ਇਹ ਨਹੀਂ ਕਦੇ ਤੁਹਾਡੇ ਘਰੇ ਆਉਣਗੇ ਉਹ।
ਅਹ ਤੁਸੀਂ ਕੋਈ ਜ਼ਿੰਦਗੀ ਦੇ ਵਿੱਚ ਕੋਈ ਸੁਪਨਾ ਦੇਖਿਆ ਹੋਵੇ ਜੋ ਹਲੇ ਅਧੂਰਾ ਹੋਵੇ, ਪੂਰਾ ਕਰਨਾ ਚਾਹੋ?
ਵੀਰੇ ਦੇਖੋ, ਹਰੇਕ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਸੁਪਨੇ ਦੇਖਦਾ। ਸੁਪਨਾ ਕੀ ਹੁੰਦਾ? ਇਨਸਾਨ ਦਾ ਘਰ ਵਧੀਆ ਹੋਵੇ, ਠੀਕ ਆ, ਉਹਦੇ ਕੋਲ ਹਰੇਕ ਚੀਜ਼ ਦੀ ਸਹੂਲਤ ਹੋਵੇ, ਕਾਰ ਹੋਵੇ, ਕੋਠੀ ਹੋਵੇ, ਠੀਕ ਆ, ਅਤੇ ਮੋਟਰਸਾਈਕਲ ਹੋਵੇ। ਇਹ ਚੀਜ਼ਾਂ ਤਾਂ ਹਰੇਕ ਹੀ ਅਗਲਾ ਕਹਿੰਦਾ ਗਾ। ਮੇਨ ਤਾਂ ਘਰ ਹੁੰਦਾ ਗਾ। ਜੇ ਤੇਰਾ ਘਰ ਚੰਗਾ, ਤੇਰੇ ਘਰੇ ਹਰੇਕ ਆਊਗਾ, ਤੇਰਾ ਯਾਰ ਦੋਸਤ ਵੀ ਆਊਗਾ, ਠੀਕ ਆ, ਹਰੇਕ ਨੇ ਤੇਰੇ ਘਰੇ ਹੀ ਆਉਣਾ। ਮੇਨ ਤਾਂ ਮੇਨ ਤਾਂ ਕੰਮ ਹੁੰਦਾ ਘਰ ਦਾ। ਜੇ ਤੇਰਾ ਘਰ ਚੰਗਾ ਤਾਂ ਸਾਰੇ ਤੇਰੇ ਰਿਸ਼ਤੇਦਾਰ ਵੀ ਤੇਰੇ ਨਾਲ ਖੁਸ਼ ਆ, ਤੇਰੇ ਯਾਰ ਦੋਸਤ ਵੀ ਖੁਸ਼ ਆ, ਠੀਕ ਆ, ਆਂਢੀ ਗੁਆਂਢੀ ਵੀ ਤੈਨੂੰ ਜੀ ਕਹਿ ਕੇ ਬੁਲਾਉਣਗੇ।
ਇਹ ਮਿਹਨਤ ਨਾਲ ਵੀਰੇ ਤੁਸੀਂ ਕੀ ਕੁਝ ਬਣਾਇਆ?
ਜਿਵੇਂ ਘਰ ਜਾਂ ਕੋਈ ਹੋਰ ਚੀਜ਼ਾਂ ਘਰੇ ਬਣਾਈਆਂ ਹੋਣ।
ਦੇਖੋ ਬਈ ਮਿਹਨਤ ਨਾਲ ਦੇਖੋ, ਪਹਿਲਾਂ ਤਾਂ ਮੇਰੇ ਮੰਮੀ ਡੈਡੀ ਨੇ ਮਿਹਨਤ ਕੀਤੀ ਹੈ, ਹੈ ਨਾ, ਘਰ ਤਾਂ ਉਹਨਾਂ ਨੇ ਬਣਾਇਆ ਹੈਗਾ ਅਤੇ ਆਪਾਂ ਵੈਸੇ ਉਹਨਾਂ ਸਾਥ ਦੇਈ ਜਾਂਦੇ ਹਾਂ ਅਤੇ ਜਿੱਥੋਂ ਤੱਕ ਹੁੰਦਾ ਚਲੋ ਪਰਮਾਤਮਾ ਨੂੰ ਪਤਾ ਹੀ ਆ, ਹੈ ਨਾ, ਬਈ ਕਿੰਨਾ ਕੁ ਇਹ ਕੰਮ ਦੇ ਵਿੱਚ ਬੰਦਾ ਸਟਰਗਲ ਕਰਕੇ ਪਹੁੰਚਦਾ ਗਾ। ਠੀਕ ਆ, ਹਜੇ ਤੱਕ ਮੈਂ ਆਪਦੀ ਮਿਹਨਤ ਨਾਲ ਤਾਂ ਜੀ ਤੁਹਾਨੂੰ ਐਵੇਂ ਕਹਿੰਦਾ ਕੁਛ ਨਹੀਂ ਬਣਾਇਆ। ਠੀਕ ਆ, ਮੇਰੇ ਫਾਦਰ ਜੀ ਬਿਮਾਰ ਰਹਿੰਦੇ ਆ, ਉਹ ਸਭ ਨੂੰ ਹੀ ਪਤਾ, ਪਰ ਉਹਦੇ ਵਿੱਚ ਐਂ ਆ ਵੀ ਜਿੰਨੀ ਵੀ ਮੇਰੀ ਪੂੰਜੀ ਆ ਮੇਰੇ ਫਾਦਰ ਦੇ ਇਲਾਜ 'ਚ ਹੀ ਮੈਂ ਲਾਈ ਜਾਂਦਾ ਗਾ।
ਕੀ ਹੋਇਆ ਕੀ ਆ ਫਾਦਰ ਸਾਹਿਬ ਨੂੰ?
ਉਹਨਾਂ ਨੂੰ ਨਾ ਅਟੈਕ ਆ ਗਿਆ ਸੀਗਾ ਹੈਮਰੇਜ ਦਾ ਅਤੇ ਉਹਦੇ ਦਿਮਾਗ ਦੇ ਕਲੋਟ ਬਣ ਗਈ ਸੀਗੀ।
ਅੱਛਾ, ਹਲੇ ਵੀ ਦਵਾਈ ਚੱਲਦੀ ਆ ਫਾਦਰ ਸਾਹਿਬ ਦੀ?
ਹਾਂਜੀ, ਦਵਾਈ ਚੱਲਦੀ ਆ, ਡਾਕਟਰ ਨੇ ਕਿਹਾ ਵੀ ਤਿੰਨ ਚਾਰ ਸਾਲ ਲੱਗ ਸਕਦੇ ਆ। ਵੈਸੇ ਉਹ ਹੈ ਮੰਜੇ 'ਤੇ ਅਤੇ ਉਹਨੂੰ ਅਟੈਕ ਆਇਆ ਸੀ ਅਧਰੰਗ ਦਾ ਅਤੇ ਇੱਕ ਪਾਸਾ ਪ੍ਰੋਪਰ ਉਹਨਾਂ ਦਾ ਖੜ੍ਹਾ ਗਾ।
ਵਾਹਗੁਰੂ ਮਿਹਰ ਕਰਨ ਫਾਦਰ ਸਾਹਿਬ ਤੇ। ਜਿੰਨੀ ਵੀ ਸਾਡੀ ਆਡੀਅੰਸ ਆ, ਸਾਰਿਆਂ ਨੂੰ ਕਵਾਂਗੇ ਵੀ ਕੋਈ ਨਾ ਕੋਈ ਹੈਲਪ ਕਰਨ ਤੁਹਾਡੀ।
ਹਾਂਜੀ।
ਅਸੀਂ ਵੀ ਜਿੰਨੇ ਜੋਗੇ ਹੋਵਾਂਗੇ ਤੁਹਾਡੀ ਹੈਲਪ ਕਰਾਂਗੇ ਵੀਰੇ।
ਠੀਕ ਹੈ ਜੀ। ਸ਼ੁਕਰ ਹੈ ਜੀ ਮਾਲਕ ਦਾ।
ਮੈਂ ਸੁਣਿਆ ਤੁਸੀਂ ਲਿਖਦੇ ਵੀ ਆ
ਹਾਂਜੀ ਹਾਂਜੀ, ਆਪਾਂ ਲਿਖਣ ਦਾ ਤਾਂ ਜੀ ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀਗਾ। ਜਦੋਂ ਮੈਂ ਪੜ੍ਹਦਾ ਸੀਗਾ ਉਦੋਂ ਮੈਨੂੰ ਟੀਚਰ ਵੀ ਕਹਿ ਦਿੰਦੇ ਸੀਗੇ ਵੀ ਮੇਰਾ ਸ਼ੁਰੂ ਤੋਂ ਨਾਂ ਹੀ ਬੱਬੀ ਚੱਲਿਆ ਗਾ। ਮੇਰਾ ਨਾ ਪੱਕਾ ਨਾਮ ਆ ਬਲਵੀਰ ਸਿੰਘ ਆ, ਪਰ ਅੱਜ ਤੱਕ ਕਿਸੇ ਨੇ ਬਲਵੀਰ ਸਿੰਘ ਕਿਹਾ ਨਹੀਂ, ਕਿਉਂਕਿ ਮੇਰਾ ਨਿੱਕ ਨੇਮ ਨੇ ਮੈਂ ਮਸ਼ਹੂਰ ਹੋਇਆ।
ਬੱਬੀ ਦੇ ਨਾਲ।
ਹਾਂਜੀ, ਅਤੇ ਜਦੋਂ ਵੀ ਕੋਈ ਪੀਰੀਅਡ ਖਾਲੀ ਹੁੰਦਾ ਸੀਗਾ ਅਤੇ ਮੇਰੇ ਜਿੰਨੇ ਵੀ ਟੀਚਰ ਹੁੰਦੇ ਸੀ ਉਹ ਕਹਿੰਦੇ ਸੀ ਵੀ ਬੱਬੀ ਨੂੰ ਸੱਦੋ, ਆਪਾਂ ਉਹ ਤੋਂ ਗੀਤ ਸੁਣਦੇ ਹਾਂ। ਮੈਂ ਸ਼ੁਰੂ ਤੋਂ ਹੀ ਲਿਖਦਾ ਹਾਂ ਅਤੇ ਜ਼ਿਆਦਾ ਹੁਣ ਮੈਂ ਸ਼ੇਅਰ ਹੀ ਲਿਖਦਾ ਜੀ।
ਅੱਛਾ, ਕਿਹੜੇ ਸ਼ੇਅਰ ਲਿਖਦੇ ਹੋ ਵੀਰੇ ਤੁਸੀਂ?
ਸ਼ੇਅਰ ਜੀ ਹਰੇਕ ਦੇ ਆਪਾਂ ਜੀਵਨ ਬਾਰੇ ਲਿਖ ਦਿੰਦੇ ਹਾਂ, ਜਿੱਦਾਂ ਦੇ ਤੁਹਾਨੂੰ ਪਤਾ ਅੱਜ ਦੇ ਹਾਲਾਤ ਆ, ਨਸ਼ੇ ਬਾਰੇ ਵੀ ਆਪਾਂ ਲਿਖੇ ਵੇ ਆ, ਗੁਰੂਆਂ 'ਤੇ ਵੀ ਆਪਾਂ ਬਹੁਤ ਸ਼ੇਅਰ ਲਿਖੇ ਵੇ ਆ ਅਤੇ ਅੱਜ ਦੇ ਜਿਵੇਂ ਆਪਣੇ ਟਾਈਮ ਦੇ ਵਿੱਚ ਫੁੱਟ ਵਾਸਤੇ ਬੰਦੇ ਪਏ ਹੁੰਦੇ, ਆਪਾਂ ਉਹਨਾਂ ਬਾਰੇ ਹਰੇਕ ਚੀਜ਼ ਲਿਖੀ ਵੀ ਆ।
ਜੇ ਜਿਹੜੇ ਹਿਸਾਬ ਨਾਲ ਵੀਰੇ ਤੁਸੀਂ ਚਾਹ ਦਾ ਕੰਮ ਕਰਦੇ ਆ ਤੇ ਉਹਦੇ ਨਾਲ ਤੁਸੀਂ ਲਿਖਦੇ ਵੀ ਆ, ਫਿਰ ਲਿਖ ਕੇ ਵੀਡੀਓ ਬਣਾ ਕੇ ਵੀ ਤੁਸੀਂ ਖੁਦ ਦੀਆਂ ਪਾਉਂਦੇ ਆ, ਲੋਕ ਨਹੀਂ ਕਹਿੰਦੇ ਵੀ ਇਹ ਕੰਮ ਦੇ ਨਾਲ ਵੀ ਤੂੰ ਇੱਦਾਂ ਕਰਦਾ ਆ ਕੋਈ ਵੀ?
ਹਾਂਜੀ। ਹਾਂਜੀ। ਨਹੀਂ ਵੀਰੇ, ਦੇਖੋ ਲੋਕ ਪਿਆਰ ਬਹੁਤ ਕਰਦੇ ਆ। ਅਗਲਾ ਕਹਿੰਦਾ ਯਾਰ ਠੀਕ ਆ ਬਈ ਬੰਦਾ ਮਿਹਨਤ ਕਰਦਾ, ਚਾਹ ਦਾ ਵੀ ਕੰਮ ਕਰੀ ਜਾਂਦਾ ਨਾਲੇ ਅਤੇ ਨਾਲੇ ਆਪਣੇ ਜੀਵਨ ਬਾਰੇ ਵੀ ਅਗਾਂਹ ਵੱਧਦੇ ਆ। ਦੇਖੋ ਬਾਕੀ ਤਾਂ ਹੁੰਦਾ ਮਿਹਨਤ ਕਰਨੀ ਤਾਂ ਆਪਣੇ ਹੈ ਨਾ ਜ਼ਰੂਰੀ ਆ, ਜਦੋਂ ਵਾਹਿਗੁਰੂ ਨੇ ਹੱਥ ਫੜਿਆ ਉਦੋਂ ਹੀ ਫੜਨਾ ਹੈ ਨਾ। ਜਦੋਂ ਆਪਾਂ ਆਪਣੇ ਵੱਲੋਂ ਲਿਖੀ ਜਾਂਦੇ ਹਾਂ, ਠੀਕ ਆ, ਲਿਖਦਾ ਵੀ ਚੰਗਾ ਵੀ ਲਿਖੀਦਾ, ਮਾੜਾ ਵੀ ਲਿਖੀਦਾ, ਸਾਰਾ ਕੁਛ ਲਿਖੀ ਜਾਈਦਾ, ਹਰੇਕ ਦੇ ਆਪਾਂ ਜੀਵਨ ਬਾਰੇ ਲਿਖਣਾ ਹੁੰਦਾ ਗਾ।
ਕੋਈ ਜ਼ਿੰਦਗੀ 'ਚ ਇਹੋ ਜਿਹੀ ਗਲਤੀ ਹੋਈ ਹੋਵੇ ਜਿਹਦਾ ਪਛਤਾਵਾ ਵੀ ਬਹੁਤ ਹੁੰਦਾ ਹੋਵੇ ਤੇ ਗੁੱਸਾ ਵੀ ਆਉਂਦਾ ਹੋਵੇ ਸੋਚ ਕੇ?
ਵੀਰੇ ਤੁਹਾਨੂੰ ਪਤਾ ਹੀ ਆ ਜ਼ਿੰਦਗੀ ਦੇ ਵਿੱਚ ਪਛਤਾਵਾ ਤਾਂ ਹਰੇਕ ਬੰਦੇ ਨੂੰ ਹੁੰਦਾ ਗਾ। ਕਈ ਵਾਰੀ ਕੋਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਬੰਦੇ ਤੋਂ ਦੂਰ ਚਲੀਆਂ ਜਾਂਦੀਆਂ। ਹੁਣ ਮੇਰੇ ਜੋ ਮਾਤਾ ਸੀਗੀ ਦੋ ਹਜ਼ਾਰ ਚੌ ਚੌਦਾਂ ਦੇ ਵਿੱਚ ਐਕਸਪਾਇਰ ਹੋ ਗਈ ਸੀ, ਹੈ ਨਾ, ਅਤੇ ਉਦੋਂ ਬਾਅਦ ਜ਼ਿੰਦਗੀ ਦਾ, ਹਾਂਜੀ, ਸਭ ਤੋਂ ਵੱਡਾ ਘਾਟਾ ਤਾਂ ਮੇਰਾ ਜ਼ਿੰਦਗੀ ਦਾ ਉਦੋਂ ਹੀ ਪਿਆ ਸੀਗਾ ਜੀ ਮੈਨੂੰ, ਕਿਉਂਕਿ ਜੋ ਆਪਣੀ ਮਾਂ ਹੁੰਦੀ ਹੈ ਨਾ, ਜਦੋਂ ਆਪਾਂ ਆਪਣੇ ਘਰੇ ਜਾਂਦੇ ਹਾਂ, ਉਹ ਆਪਣਾ ਚਿਹਰਾ ਦੇਖ ਕੇ ਦੱਸ ਦਿੰਦੀ ਆ ਵੀ ਮੇਰੇ ਪੁੱਤ ਨੂੰ ਕੀ ਦੁੱਖ ਲੱਗਿਆ ਗਾ।
ਮੰਮੀ ਤੁਹਾਡੇ
ਠੀਕ ਆ, ਅਤੇ ਹੁਣ ਜਿਹੜੇ ਆਪਣੇ ਭੈਣ ਭਰਾ ਗਾ ਉਹਨਾਂ ਨੂੰ ਆਪਣੇ ਤੱਕ ਕੋਈ ਮਤਲਬ ਨਹੀਂ ਹੁੰਦਾ। ਦੇਖੋ ਜਦੋਂ ਤੁਸੀਂ ਲੇਟ ਘਰੇ ਵੜਦੇ ਹੋ, ਤੁਹਾਡੀ ਮਾਂ ਨੇ ਪਹਿਲਾਂ ਫੋਨ ਲਾਉਣਾ ਕਿੱਥੇ ਆ, ਭਲਾ ਤੁਸੀਂ ਰਾਤ ਦੇ ਦਸ ਵਜੇ ਵੜੋ, ਬਾਰਾਂ ਵਜੇ ਵੜੋ, ਉਹਨਾਂ ਟਾਈਮ ਤੁਹਾਡੀ ਮਾਂ ਨੇ ਸੌਣਾ ਨਹੀਂ ਗਾ।
ਮਾਤਾ ਨੂੰ ਕੀ ਗੱਲ ਹੋਈ ਸੀ ਵੈਸੇ?
ਠੀਕ ਹੈ।
ਮਾਤਾ ਜੀ ਪਹਿਲਾਂ ਤੋਂ ਹੀ ਬਿਮਾਰ ਰਹਿੰਦੇ ਸੀਗੇ। ਹਾਂਜੀ, ਕਿਉਂਕਿ ਮੈਂ ਵੀ ਉਦੋਂ ਛੋਟਾ ਹੀ ਸੀਗਾ, ਜ਼ਿਆਦਾ ਉਮਰ ਨਹੀਂ ਸੀਗੀ ਅਤੇ ਮਾਤਾ ਨੂੰ ਪਹਿਲਾਂ ਤੋਂ ਹੀ ਕੋਈ ਬਿਮਾਰੀ ਸੀਗੀ।
ਬਾਪੂ ਹੁਣ ਘਰੇ ਇਕੱਲੇ ਹੁੰਦੇ ਆ?
ਨਹੀਂ, ਭੈਣ ਹੁੰਦੀ ਆ ਅਤੇ ਇੱਕ ਭਾਣਜਾ ਗਾ, ਅਤੇ ਉਹ ਪੜ੍ਹ ਕੇ ਉਦੋਂ ਬਾਅਦ ਆ ਜਾਂਦੇ, ਫਿਰ ਉਹ ਸਾਂਭ ਸੰਭਾਈ ਉਹ ਕਰਦੇ ਆ ਅਤੇ ਸੁਬਾਹ ਸਾਰੀ ਸਾਂਭ ਸੰਭਾਈ ਡੈਡੀ ਦੀ ਮੈਂ ਕਰਕੇ ਆਉਣੀ ਹੁੰਦੀ ਆ।
ਜ਼ਿੰਦਗੀ 'ਚ ਵੀਰੇ ਯਾਰ ਦੋਸਤ ਕਿੰਨੇ ਕੁ ਬਣਾਏ ਤੁਸੀਂ, ਕਿੰਨੀ ਕੁ ਕਮਾਈ ਕੀਤੀ ਯਾਰਾਂ ਦੋਸਤਾਂ ਦੀ?
ਦੇਖੋ, ਯਾਰ ਦੋਸਤ ਬਹੁਤ ਆ, ਯਾਰ ਦੋਸਤ ਤਾਂ ਐਂ ਆ ਵੀ ਉਹਦਾ ਰੱਬ ਦਾ ਰੂਪ ਹੀ ਆ ਯਾਰ ਦੋਸਤ ਤਾਂ ਜਿੰਨੇ ਵੀ ਆ ਮੇਰੇ ਹੈਂ। ਯਾਰਾਂ ਦੇ ਸਿਰਾਂ 'ਤੇ ਅੱਜ ਮੈਂ ਇੱਥੇ ਆ ਕੇ ਖੜ੍ਹਾ ਗਾ, ਠੀਕ ਹੈ। ਜੋ ਵੀ ਮੈਂ ਕੰਮ ਕੀਤਾ ਗਾ ਉਹ ਮੈਂ ਯਾਰਾਂ ਦੇ ਸਿਰਾਂ 'ਤੇ ਕੀਤਾ। ਮੈਨੂੰ ਯਾਰਾਂ ਨੇ ਬਹੁਤ ਹੌਸਲਾ ਦਿੱਤਾ। ਮੇਰੀ ਆਪਣੀ ਮਾਰਕੀਟ ਆ, ਮਧੇ ਮਾਰਕੀਟ ਦੇ ਵਿੱਚ ਜਿੰਨੇ ਵੀ ਬੰਦੇ ਆ ਉਹ ਸਾਰੇ ਦੁਕਾਨਾਂ ਵਾਲੇ ਬਹੁਤ ਵਧੀਆ। ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਬੱਬੀ ਤੂੰ ਚਾਹ ਦਾ ਕੰਮ ਕਰ ਲਾ, ਠੀਕ ਆ। ਅਤੇ ਮੈਂ ਫਿਰ ਚਾਹ ਦਾ ਕੰਮ ਕੀਤਾ ਅਤੇ ਵਧੀਆ ਉਹਨਾਂ ਨਾਲ ਰਿਸਪੌਂਸ ਮਿਲਿਆ ਅਤੇ ਹਰੇਕ ਆਪਾਂ ਨੂੰ ਭਰਾ ਸਮਝ ਕੇ, ਆਪਣਾ ਕੋਈ ਛੋਟਾ ਪੁੱਤ ਸਮਝ ਕੇ ਆਪਾਂ ਨੂੰ ਬੁਲਾਉਂਦਾ ਗਾ।
ਕੋਈ ਇਹੋ ਜਿਹਾ ਲਿਆ ਜੋ ਜਿਹੜਾ ਔਖੇ ਟਾਈਮ ਦੇ ਵਿੱਚ ਤੁਹਾਡਾ ਸਾਥ ਛੱਡ ਕੇ ਗਿਆ ਹੋਵੇ ਜਾਂ ਤੁਹਾਨੂੰ ਪਿੱਠ ਦਿਖਾਈ ਹੋਵੇ ਕਿਸੇ ਵੀ ਗੱਲ ਤੋਂ?
ਦੇਖੋ, ਇਹਦਾ ਹਰੇਕ ਇਨਸਾਨ ਦੇ ਵਿੱਚ ਹੀ ਹੁੰਦਾ ਗਾ, ਹੈ ਨਾ। ਆਪਣੇ ਹਰੇਕ ਦੇ ਦੋਸਤ ਹੀ ਹੁੰਦੇ ਆ, ਕਈ ਵਾਰੀ ਕੋਈ ਮਾੜੇ ਟਾਈਮ ਦੇ ਵਿੱਚ ਛੱਡ ਜਾਂਦਾ, ਬਥੇਰੇ ਛੱਡ ਗਏ, ਆਪਾਂ ਕਦੇ ਗੁੱਸਾ ਹੀ ਨਹੀਂ ਕੀਤਾ ਫਿਰ ਉਹਨਾਂ ਛੱਡਿਆਂ ਦਾ। ਮੈਨੂੰ ਐਂ ਹੁੰਦਾ ਚੱਲ ਕੋਈ ਗੱਲ ਨਹੀਂ, ਉਹ ਛੱਡ ਗਏ, ਠੀਕ ਆ, ਉਹਨਾਂ ਨੂੰ ਆਪਾਂ ਯਾਦ ਨਹੀਂ ਕਰਨਾ, ਠੀਕ ਹੈ। ਜਿਹੜੇ ਮੇਰੇ ਨਾਲ ਖੜ੍ਹੇ ਔਖੇ ਟਾਈਮ 'ਚ, ਮੇਰੇ ਲਈ ਤਾਂ ਉਹ ਮੇਰੇ ਯਾਰ ਰੱਬ ਆ, ਠੀਕ ਹੈ। ਜਿਹੜਾ ਹੁਣ ਛੱਡ ਗਿਆ ਮਾੜੇ ਟਾਈਮ 'ਚ, ਮਾੜਾ ਟਾਈਮ ਇੱਕ ਇਨਸਾਨ ਦਾ ਉਹ ਟਾਈਮ ਹੁੰਦਾ, ਉਦੋਂ ਹਰੇਕ ਬੰਦੇ ਨੂੰ ਆਪਣੇ ਯਾਰ ਦੋਸਤ ਦੀ ਲੋੜ ਹੁੰਦੀ ਆ, ਆਪਣੇ ਰਿਸ਼ਤੇਦਾਰਾਂ ਦੀ ਲੋੜ ਹੁੰਦੀ ਆ। ਕਈ ਹੁਣ ਰਿਸ਼ਤੇਦਾਰ ਇੱਦਾਂ ਦੇ ਹੁੰਦੇ ਆ ਵੀ ਮਾੜਾ ਸਮਾਂ ਦੇਖ ਕੇ ਤੁਹਾਨੂੰ ਫੋਨ ਹੀ ਨਹੀਂ ਲਾਉਂਦੇ, ਕਿਤੇ ਪੈਸਾ ਹੀ ਨਾ ਮੰਗ ਲਏ, ਠੀਕ ਹੈ। ਅਤੇ ਕਈ ਮੇਰੇ ਯਾਰ ਦੋਸਤ ਇੱਦਾਂ ਦੇ ਸੀਗੇ, ਉਹਨਾਂ ਨੇ ਮੈਨੂੰ ਆਪ ਫੋਨ ਲਾਉਂਦੇ ਸੀ, ਬੱਬੀ ਕਿੰਨੇ ਕੁ ਪੈਸਿਆਂ ਦੀ ਲੋੜ ਆ, ਦੱਸ ਦੇ, ਕੋਈ ਗੱਲ ਨਹੀਂ, ਤੂੰ ਡੈਡੀ ਦਾ ਇਲਾਜ ਕਰਾ, ਟੈਨਸ਼ਨ ਨਾ ਲੈ। ਹਾਂਜੀ।
ਜਦੋਂ ਬਾਪੂ ਦੇ ਤੁਹਾਡੇ ਹੋਏ ਬਿਮਾਰ ਹੋਏ, ਕਿ ਸਾਰੇ ਦੋਸਤਾਂ ਨੇ ਹੈਲਪ ਕੀਤੀ?
ਹਾਂ, ਬਥੇਰਿਆਂ ਨੇ ਹੈਲਪ ਕੀਤੀ। ਥਾਣੇ ਦੇ ਵਿੱਚੋਂ ਵੀ ਬਥੇਰਿਆਂ ਦੇ ਆਪਣੇ ਫੋਨ ਗਏ ਸੀਗੇ ਮੁਲਾਜ਼ਮਾਂ ਦੇ, ਕਹਿੰਦੇ ਬੱਬੀ ਪੈਸੇ ਧੇਲੇ ਦੀ ਲੋੜ ਆ ਦੱਸ ਦੇ, ਠੀਕ ਆ। ਕਈਆਂ ਨੇ ਬਥੇਰਿਆਂ ਨੇ ਵਿਚਾਰਿਆਂ ਨੇ ਪੈਸੇ ਪਾਏ ਆ। ਕਚਹਿਰੀ ਦੇ ਵਿੱਚੋਂ ਵੀ ਆ, ਮੇਰੀ ਮਾਰਕੀਟ 'ਚ ਬਥੇਰਿਆਂ ਨੇ, ਸਾਰਿਆਂ ਨੇ, ਵਕੀਲਾਂ ਨੇ ਵੀ ਆਪਣੀ ਮਦਦ ਬਹੁਤ ਕੀਤੀ ਸੀਗੀ।
ਥਾਣੇ ਦੇ ਵਿੱਚ ਵੀ ਤੁਹਾਡੀ ਜ਼ਿਆਦਾ ਬਣਦੀ ਆ ਵੀ ਵਧੀਆ ਸਾਰਿਆਂ ਨਾਲ, ਪੁਲਿਸ ਵਾਲਿਆਂ ਨਾਲ ਵੀ।
ਦੇਖੋ ਇਹ ਤਾਂ ਜੀ, ਹਾਂਜੀ, ਇਹਦੇ ਦੇਖੋ ਜੀ, ਇਹ ਤਾਂ ਬਣਾਉਣੀ ਆਪਦੇ ਸਿਰ 'ਤੇ ਹੁੰਦੀ ਆ, ਹੈ ਨਾ। ਜੇ ਆਪਾਂ ਚੰਗੇ ਆ ਤੇ ਸਾਰੀ ਦੁਨੀਆ ਚੰਗੀ ਆ, ਤੇ ਜੇ ਆਪਾਂ ਮਾੜੇ ਆ ਤੇ ਫਿਰ ਸਾਰੀ ਦੁਨੀਆ ਮਾੜੀ ਆ, ਠੀਕ ਆ। ਹੁਣ ਦੇਖੋ ਮੇਰੀ ਜਿੰਨੇ ਵੀ ਐਵੇਂ ਮੁਲਾਜ਼ਮ ਆ, ਦੇਖੋ ਅੱਜ ਦੇ ਟਾਈਮ ਦੇ ਵਿੱਚ ਜਿੰਨੇ ਵੀ ਮੁੰਡੇ ਮੁਲਾਜ਼ਮ ਆ ਨਵੇਂ, ਮੈਂ ਕਹਿੰਦਾ ਉਹਨਾਂ ਵਰਗੇ ਇਨਸਾਨ ਹੀ ਨਹੀਂ, ਵਧੀਆ ਬੰਦੇ ਆ। ਦੇਖੋ ਆਪਾਂ ਨੂੰ ਹਰੇਕ ਵੀਰਾ ਕਹਿ ਕੇ ਬੁਲਾਉਂਦਾ ਗਾ। ਮੇਰੇ ਚਾਹ ਦੇ ਨਾਲ ਨਹੀਂ, ਜੇ ਮੈਂ ਕਿਤੇ ਜਾਂਦਾ ਗਾ ਚਾਹ ਲੈ ਕੇ ਥਾਣੇ 'ਚ, ਕਚਹਿਰੀ 'ਚ, ਮਾਰਕੀਟ 'ਚ, ਕਈ ਵਾਰੀ ਉਹਨਾਂ ਕੋਲ ਕੋਈ ਚੀਜ਼ ਪਈ ਖਾਣ ਵਾਲੀ ਹੁੰਦੀ ਆ, ਉਹਨਾਂ ਨੇ ਕਹਿਣਾ ਬੱਬੀ ਆਪਣੀ ਉੱਥੇ ਚੀਜ਼ ਪਈ ਆ, ਚੱਕ ਕੇ ਲੈ ਕੇ, ਨਾਲੇ ਤੂੰ ਖਾ ਲਾ ਨਾਲੇ ਅਸੀਂ ਚਾਹ ਨਾ, ਫਿਰ ਉਹ ਕਹਿੰਦਾ ਨਾਲੇ ਚਾਹ ਪੀ ਆਈ। ਮੇਰਾ ਵਕੀਲ ਆ ਹਾਂ, ਸਾਰੇ ਵਕੀਲ ਸਾਹਿਬਾਨ ਵੀ ਉਹ ਵੀ ਕਹਿ ਦਿੰਦੇ ਆ ਬੱਬੀ ਆਪਣੇ ਉੱਥੇ ਡੱਬਾ ਪਿਆ ਚੱਕ ਕੇ ਲੈ ਕੇ ਆ, ਨਾਲੇ ਤੂੰ ਖਾ ਨਾਲੇ ਅਸੀਂ ਖਾਣਾ। ਚਾਹੇ ਮੈਂ ਟੈਬ ਲਿਸਟਾਂ ਵਾਲੇ ਕੋਲ ਜਾਵਾਂ, ਚਾਹੇ ਸੇਵਾ ਕੇਂਦਰ ਜਾਵਾਂ, ਐਸ ਡੀ ਐਮ ਦਫ਼ਤਰ 'ਚ ਜਾਵਾਂ, ਚਾਹੇ ਆਪਣੀ ਮਾਰਕੀਟ 'ਚ ਜਾਵਾਂ, ਵੀ ਸਾਰੇ ਮੈਨੂੰ ਆਪਣਾ ਬਹੁਤ ਪਿਆਰ ਕਰਦੇ ਆ ਯਾਰ, ਜਿੱਥੋਂ ਤੱਕ ਮੈਨੂੰ ਪਤਾ ਗਾ।
ਵਧੀਆ ਗੱਲ ਆ ਵੀਰੇ, ਬਹੁਤ ਵਧੀਆ, ਚੰਗਾ ਹਨਾ।
ਹਾਂਜੀ।
ਚਲੋ ਇਹਦੇ ਨਾਲ ਹੀ ਤੁਹਾਡੇ ਕੰਮ ਵਿੱਚ ਵੀ ਵਾਧਾ ਹਨਾ ਹੁੰਦਾ ਰਹਿੰਦਾ ਗਾ।
ਹਾਂਜੀ ਹਾਂਜੀ ਹਾਂਜੀ।
ਮਿਹਨਤ ਵੀ ਬਈ ਤੁਹਾਡੀ ਬਹੁਤ ਹੈਗੀ।
ਮਿਹਨਤ ਦਾ ਇਹ ਕੰਮ 'ਚ ਬਹੁਤ ਆ ਜੀ।
ਬਾਕੀ
ਦੇਖੋ, ਸਾਰੀ ਦਿਹਾੜੀ ਨਾ ਗਰਮੀ ਦੇ ਵਿੱਚ ਤੁਰਨਾ ਬਹੁਤ ਔਖਾ ਗਾ, ਪਰ ਮੈਨੂੰ ਐਂ ਆ ਜਿੰਨੇ ਵੀ ਜਿੱਥੇ ਮੈਂ ਜਾਂਦਾ ਗਾ, ਮੈਨੂੰ ਅਗਲਾ ਕਹਿੰਦਾ ਬਹਿ ਜਾ, ਕੋਈ ਗੱਲ ਨਹੀਂ, ਏਸੀ ਚੱਲਦਾ, ਦਸ ਮਿੰਟ ਬਹਿ ਜਾ। ਪਰ ਮੈਂ ਅਗਲੇ ਨੂੰ ਕਹਿੰਦਾ ਯਾਰ ਮੇਰੇ ਕੋਲ ਸਮਾਂ ਬਹੁਤ ਘੱਟ ਆ, ਕਿਉਂਕਿ ਅੱਗੇ ਵੀ ਫੋਨ ਆਏ ਵੀ ਹੁੰਦੇ ਆ, ਹਨਾ।
ਕਈ ਵਾਰ ਬਈ ਅਸੀਂ ਵੀ ਦੇਖਿਆ, ਚਲੋ ਮੈਂ ਉੱਥੇ ਤੁਹਾਡੇ ਨਾਲ ਹੀ ਕੰਮ ਕਰਦਾ ਵਾ, ਕਈ ਵਾਰ ਅਸੀਂ ਵੀ ਫੋਨ ਲਾਉਂਦੇ ਹਾਂ, ਤੁਹਾਡਾ ਫੋਨ ਬਿਜੀ ਆਉਂਦਾ ਹੁੰਦਾ, ਕਈ ਵਾਰ ਟਾਈਮ ਹੀ ਨਹੀਂ ਹੁੰਦਾ।
ਦੇਖੋ, ਮੈਨੂੰ ਨਾ ਇੱਕ ਇੱਕ ਮਿੰਟ ਤੇ ਕਾਲ ਆਈ ਜਾਣੀ ਆ। ਦੇਖੋ, ਇੱਕ ਦਾ ਮੈਂ ਫੋਨ ਕੱਟਿਆ, ਤੁਸੀਂ ਲਾ ਲਿਆ, ਦੂਜੇ ਨੇ ਲਾ ਲਿਆ। ਹੁਣ ਉਹ ਉਹ ਟਾਈਮ ਇੱਦਾਂ ਦਾ ਹੁੰਦਾ ਵੀ ਜਦੋਂ ਅਗਲੇ ਨੇ ਰੋਟੀ ਪਾਣੀ ਖਾ ਲਿਆ, ਉਹਨੇ ਮੈਨੂੰ ਫੋਨ ਲਾਈ ਜਾਣਾ, ਠੀਕ ਆ। ਮੈਂ ਤਾਂ ਇਹ ਦੇਖਦਾ ਹੁੰਦਾ ਗਾ ਵੀ ਮੈਨੂੰ ਪਿਆਰ ਕਰਨ ਵਾਲੇ ਬਹੁਤ ਆ, ਮੇਰੇ ਚਾਹ ਦੇ ਲਈ ਅੱਧਾ ਅੱਧਾ ਘੰਟਾ ਵੀ ਕਈ ਵੇਟ ਕਰ ਲੈਂਦੇ। ਅਗਲਾ ਕਹਿੰਦਾ ਨਹੀਂ ਯਾਰ, ਪੀਣੀ ਤਾਂ ਬੱਬੀ ਤੋਂ ਹੀ ਪੀਣੀ ਆ, ਠੀਕ ਆ। ਫਿਰ ਤੁਹਾਨੂੰ ਪਤਾ ਗਾ ਵੀ ਮੈਂ ਹੁਣ ਇਕੱਲਾ ਗਾ, ਦੁਕਾਨਦਾਰੀ ਇਕੱਲਾ।
ਕਦੇ ਐਂ ਹੋਇਆ ਵੀ ਤੁਸੀਂ ਰੋਟੀ ਖਾਂਦੇ ਹੋਵੋ, ਪ੍ਰਸ਼ਾਦਾ ਛਕਦੇ ਹੋਵੋ ਤੇ ਤੁਹਾਨੂੰ ਫੋਨ ਆਏ ਚਾਹ ਦਾ ਤੇ ਚਾਹ ਲੈ ਕੇ ਜਾਣੀ ਹੋਵੇ ਤੇ ਰੋਟੀ ਛੱਡੀ ਹੋਵੇ ਅੱਧ ਵਿਚਾਲੇ?
ਦੇਖੋ, ਵੈਸੇ ਤਾਂ ਸਾਰੇ ਆਪਣੇ ਬੰਦੇ ਵਧੀਆ, ਜੇ ਮੈਂ ਕਹਿ ਦਾਂ ਵੀ ਮੈਂ ਰੋਟੀ ਖਾਂਦਾ, ਅਗਲਿਆਂ ਨੇ ਮੈਨੂੰ ਇਹ ਗੱਲ ਕਹਿਣੀ, ਬੱਬੀ ਤੂੰ ਰੋਟੀ ਖਾ ਲਾ ਪਿਆਰ ਨਾਲ ਤੇ ਉਦੋਂ ਬਾਅਦ ਚਾਹ ਲੈ ਕੇ ਆਈ। ਤੇ ਕਈ ਵਾਰੀ ਐਂ ਹੁੰਦਾ ਵੀ ਕਾਊਂਟਰ ਤੇ ਜੇ ਕੋਈ ਆ ਜਾਏ, ਹਨਾ, ਤੇ ਜਿੰਨੇ ਮੇਰੇ ਯਾਰ ਦੋਸਤ ਆ, ਪਹਿਲਾਂ ਤਾਂ ਆਪ ਹੀ ਉਹਨਾਂ ਨੂੰ ਪਤਾ ਹੁੰਦਾ ਵੀ ਆ ਜਾਂਦੇ ਆ। ਮੈਂ ਕਹਿੰਦਾ ਵੀ ਤੁਸੀਂ ਆਪਦੀ ਚਾਹ ਬਣਾ ਲਓ ਜਾਂ ਵੀ ਚਾਹ ਹੁਣੇ ਬਣਾਈ ਆ, ਵੀ ਮੈਂ ਰੋਟੀ ਖਾਂਦਾ ਗਾ। ਤੇ ਬਾਕੀ ਦਾ ਕਈ ਵਾਰੀ ਮੇਰੇ ਯਾਰ ਕਹਿੰਦੇ ਤੇ ਫੋਨ ਲਾ ਕੇ ਪੁੱਛਦੇ, ਬੱਬੀ ਕਿੱਥੇ? ਮੈਂ ਕਿਹਾ ਰੋਟੀ ਖਾਂਦਾ। ਉਹ ਸਾਡੀ ਵੀ ਨਾਲ ਲਵਾ ਲਈ, ਫਿਰ ਆਏ ਆ ਮੇਰੇ ਨਾਲ ਬਹਿ ਕੇ ਖਾਣ ਲੱਗ ਜਾਂਦੇ। ਸਾਡਾ ਐਂ ਇੱਦਾਂ ਨਹੀਂ ਕੋਈ ਵੀ ਚੱਕਰ, ਮੈਂ ਤਾਂ ਉਹਨਾਂ ਨਾਲ ਇੱਕ ਪਰਿਵਾਰ ਦੀ ਤਰ੍ਹਾਂ ਰਹਿੰਦਾ ਗਾ।
ਠੀਕ ਹੈ। ਤੇ ਬੱਬੀ ਵੀਰੇ, ਅੱਜ ਦੇ ਯੂਥ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੇ ਚਾਹ ਦਾ ਕੰਮ ਨੂੰ ਛੋਟਾ ਸਮਝਦੇ ਆ ਤੇ ਮਿਹਨਤ ਵੀ ਨਹੀਂ ਕਰਨਾ ਚਾਹੁੰਦੇ ਤੇ ਨਸ਼ਿਆਂ ਵੱਲ ਹੋਏ ਵੀ ਆ ਤੇ ਵਿਹਲੜ ਘਰੇ ਬੈਠੇ ਰਹਿੰਦੇ ਆ?
ਹਾਂਜੀ, ਇਹ ਦੇਖੋ ਪਤਾ ਕੀ ਗੱਲ ਆ, ਅੱਜ ਦੇ ਜਿੰਨੇ ਵੀ ਮੁੰਡੇ ਆ ਉਹ ਕੰਮ ਬਹੁਤ ਘੱਟ ਕਰਦੇ। ਦੇਖੋ, ਹੁਣ ਮਾਂ ਪਿਓ ਨੇ ਪਾਲ ਕੇ ਆਪਾਂ ਨੂੰ ਵੱਡੇ ਕਰਤਾ, ਲਿਖਾ ਪੜ੍ਹਾ ਦਿੱਤਾ। ਦੇਖੋ, ਉਹਨਾਂ ਦੀ ਹੁਣ ਜਿੰਨੀ ਵੀ ਜ਼ਿੰਮੇਵਾਰੀ ਖਤਮ, ਉਦੋਂ ਬਾਅਦ ਆਪਾਂ ਆਪਣੇ ਮਾਂ ਪਿਓ ਨੂੰ ਪਾਲਣਾ ਹੁੰਦਾ ਗਾ। ਦੇਖੋ, ਬੁਢਾਪੇ ਦੇ ਵਿੱਚ ਕਈ ਉਹਨਾਂ ਸਾਥ ਛੱਡ ਜਾਂਦੇ ਆ, ਠੀਕ ਆ, ਤੇ ਨਸ਼ਿਆਂ 'ਚ ਬੜੇ ਵੇ ਆ।
ਹਾਂਜੀ।
ਅੱਜ ਕੱਲ੍ਹ ਨਸ਼ਿਆਂ ਬਾਰੇ ਤਾਂ ਬਹੁਤ ਜ਼ਿਆਦਾ ਮਾਹੌਲ ਖਰਾਬ ਹੋਇਆ ਵਾ। ਭੋਰਾ ਭੋਰਾ ਜਵਾਕ ਨਸ਼ੇ ਕਰੀ ਜਾਂਦੇ ਆ, ਕੋਈ ਪ੍ਰੈਗਾ ਖਾਈ ਜਾਂਦਾ, ਕੋਈ ਚਿੱਟਾ ਪੀ ਜਾਂਦਾ ਗਾ। ਤੇ ਮਾਂ ਪਿਓ
ਇੱਕ ਤਾਂ ਉਹ ਹੁਣ ਕੂਲ ਐਪ ਚੱਲਦੀ ਵੇ, ਉਹ ਵੀ ਜਵਾਕ ਬਹੁਤ ਖਾਂਦੇ ਆ, ਉਹ ਖੰਦ ਨਹੀਂ ਹੱਥ ਲੱਗਦੀ ਉਹ ਬੁੱਲਾਂ ਹੇਠਾਂ, ਹਨਾ।
ਤੇ ਦੇਖੋ ਜੀ, ਪਤਾ ਕੀ ਗੱਲ ਆ, ਨਸ਼ਾ ਤਾਂ ਕੋਈ ਵੀ ਹੈ ਜੇ ਹੈ ਤਾਂ ਮਾੜਾ ਹੀ ਹੈ ਨਾ, ਚਾਹੇ ਉਹ ਕੂਲ ਐਪ ਆ, ਚਾਹੇ ਕੈਪਸੂਲ ਆ, ਚਾਹੇ ਉਹ ਚਿੱਟਾ ਗਾ, ਚਾਹੇ ਉਹ ਦਾਰੂ ਆ, ਚਾਹੇ ਸਮੈਕ ਆ। ਦੇਖੋ, ਨਸ਼ਾ ਤਾਂ ਨਸ਼ਾ ਹੀ ਆ ਨਾ। ਹੁਣ ਕਈ ਮੈਨੂੰ ਕਹਿਣਗੇ ਵੀ ਮੇਰੀ ਦੁਕਾਨ ਬਿਲਕੁਲ ਠੇਕੇ ਦੇ ਕੋਲੇ ਆ, ਤੇ ਮੈਨੂੰ ਮੇਰੇ ਯਾਰ ਦੋਸਤ ਆ ਹੁਣ ਕਈ ਵਾਰ ਕਹਿਣਗੇ ਬੱਬੀ ਬੀਅਰ ਪੀ ਲਾ। ਮੈਂ ਕਹੀ ਆਪਾਂ ਕਦੇ ਅੱਜ ਤੱਕ ਨਸ਼ਾ ਕੀਤਾ ਨਹੀਂ ਆ। ਮੈਨੂੰ ਕਹਿਣਗੇ ਇਹ ਤਾਂ ਉਹਦਾ ਪਾਣੂ ਹੀ ਹੈ, ਇਹ 'ਚ ਕਿਹੜਾ ਕੋਈ ਨਸ਼ਾ ਹੁੰਦਾ। ਦੇਖ, ਮੈਂ ਕਿਹਾ ਇਹ ਮਿਲਦੀ ਤਾਂ ਠੇਕੇ ਤੋਂ ਆ ਨਾ। ਮੈਂ ਕਿਹਾ ਇਹ ਕਿਸੇ ਹੋਰ ਸ਼ੌਪ ਤੋਂ ਤਾਂ ਨਹੀਂ ਮਿਲੀ? ਕਹਿੰਦਾ ਨਹੀਂ। ਮੈਂ ਕਿਹਾ ਜੇ ਹੋਰ ਸ਼ੌਪ ਤੋਂ ਮਿਲਦੀ ਤਾਂ ਮੈਨੂੰ ਦੱਸੋ। ਕਹਿੰਦਾ ਨਹੀਂ ਨਹੀਂ। ਮੈਂ ਕਿਹਾ ਫਿਰ ਨਸ਼ਾ ਤਾਂ ਨਸ਼ਾ ਹੀ ਹੈ ਨਾ, ਚਾਹੇ ਉਹ ਬੀਅਰ ਆ, ਚਾਹੇ ਕੋਈ ਕਿਸੇ ਤਰ੍ਹਾਂ ਦਾ ਵੀ ਨਸ਼ਾ ਗਾ। ਮੈਂ ਅਲਾਓ ਕਰਦਾ ਹੀ ਨਹੀਂ ਨਸ਼ੇ ਨੂੰ। ਜਦੋਂ ਆਪਾਂ ਨਸ਼ੇ ਦੇ ਖਿਲਾਫ ਹਾਂ, ਠੀਕ ਹੈ, ਤੇ ਮੈਂ ਨਸ਼ੇ ਨੂੰ ਕਿਵੇਂ ਅਲਾਓ ਕਰੂੰਗਾ?
ਠੀਕ ਹੈ। ਮੈਂ ਮੇਰੇ ਕਈ ਇੱਦਾਂ ਦੇ ਯਾਰ ਦੋਸਤ ਆ ਜਿਹੜੇ ਬੀੜੀਆਂ ਸਿਗਰਟਾਂ ਪੀਂਦੇ ਆ, ਜੇ ਉਹ ਮੈਨੂੰ ਦੇਖ ਲੈਣ ਤੇ ਉਹ ਨਾਲ ਦੀ ਨਾਲ ਸਿੱਟ ਦਿੰਦੇ ਆ। ਉਹ ਕਹਿੰਦੇ, ਉਹ ਉਵੇਂ ਨਹੀਂ ਸਿੱਟਦੇ, ਉਹ ਮੇਰੀ ਇੱਜ਼ਤ ਕਰਦੇ। ਉਹਨਾਂ ਨੂੰ ਐਂ ਵੀ ਬੱਬੀ ਆ ਗਿਆ, ਇਹ ਬੋਲੂਗਾ, ਆਪ ਖਾਂਦਾ ਪੀਂਦਾ ਨਹੀਂ ਕੁਛ, ਜੇ ਸਾਨੂੰ ਇਹਨਾਂ ਨੇ ਦੇਖ ਲਿਆ ਨਸ਼ਾ ਕਰਦੇ ਨੂੰ ਤੇ ਸਾਨੂੰ ਬੋਲੂ। ਮੈਂ ਕਹਿ ਕਹਿ ਵੀ ਦਿੰਦਾ, ਮੇਰਾ ਕੋਈ ਗੁੱਸਾ ਨਹੀਂ ਮੰਨਦਾ। ਕਈ ਮੇਰੇ ਯਾਰ ਇੱਦਾਂ ਦੇ ਆ, ਠੇਕੇ ਤੇ ਆਪ ਦਾਰੂ ਦੀ ਬੋਤਲ ਲੈਣ ਨਹੀਂ ਚੜ੍ਹਦੇ, ਉਹਨਾਂ ਨੂੰ ਪਤਾ ਹੁੰਦਾ ਵੀ ਬੱਬੀ ਮੂਹਰੇ ਖੜਾ ਸਾਨੂੰ ਬੋਲੂਗਾ, ਭਲਾ ਮੈਂ ਕੁਛ ਕਹਿਵਾਂ ਹੀ ਨਾ, ਪਰ ਦੇਖੋ ਉਹ ਮੇਰੀ ਇੱਜ਼ਤ ਕਰਦੇ ਆ ਪਹਿ ਪਹਿਲੇ ਦਿਨ ਤੋਂ। ਉਹਨਾਂ ਨੂੰ ਐਂ ਹੁੰਦਾ ਵੀ ਇਹ ਆਪ ਨਸ਼ਾ ਨਹੀਂ ਕਰਦਾ। ਮੈਂ ਕਹਿ ਦਿੰਦਾ, ਮੈਂ ਕਿਹਾ ਯਾਰ ਕੀ ਯਾਰ ਤੁਸੀਂ ਗਲਤ ਕੰਮਾਂ 'ਚ ਵੜੇ ਆ, ਹਨਾ। ਮੈਂ ਕਿਹਾ ਦੇਖੋ ਆਪਣਾ ਪਹਿਲਾਂ ਹੀ ਜਵਾਨੀ ਨਸ਼ੇ ਦੇ ਵਿੱਚ ਇੰਨੀ ਕੁ ਜ਼ਿਆਦਾ ਡੁੱਬ ਚੁੱਕੀ ਆ, ਸਰਕਾਰਾਂ ਨੇ ਨਸ਼ਾ ਆਪਣੇ ਤਾਂ ਵਾੜਤਾ, ਉਹਨਾਂ ਨੂੰ ਪਤਾ ਸੀ ਜਿਹੜੀ ਪੰਜਾਬੀਆਂ ਦੀ ਕੌਮ ਆ ਸਭ ਤੋਂ ਧੱਕੜ ਕੌਮ ਆ ਇਹ, ਇਹ ਨਾ ਤਾਂ ਕਿਸੇ ਤੋਂ ਡਰਦੇ, ਨਾ ਕਿਸੇ ਤੋਂ ਝੁ ਝੁਕਦੇ, ਇਹ ਹਰੇਕ ਕੰਮ ਦੇ ਵਿੱਚ ਮੂਹਰੇ ਖੜਨਾ, ਕੋਈ ਵੀ ਹੜ੍ਹ ਆ ਜੇ, ਕੋਈ ਵੀ ਆ, ਇਹਨਾਂ ਨੇ ਪੰਜਾਬੀਆਂ ਨੇ ਪਹਿਲਾਂ ਜਾ ਕੇ ਅਗਲੇ ਦੀ ਮਦਦ ਕਰਨੀ ਆ। ਸਰਕਾਰਾਂ ਨੂੰ ਐਂ ਹੋ ਗਿਆ ਇੱਕ ਪੰਜਾਬ ਆ ਜਿਹੜਾ ਹਰੇਕ ਦੀ ਮਦਦ ਕਰਦਾ, ਵੀ ਇਹਨੂੰ ਕਿਵੇਂ ਡਾਊਨ ਕਰਨਾ, ਉਹਨਾਂ ਨੇ ਨਸ਼ੇ ਵਾੜਤੇ।
ਤੁਹਾਨੂੰ ਨਹੀਂ ਲੱਗਦਾ ਬਈ ਜਿਵੇਂ ਅੱਜ ਕੱਲ੍ਹ ਦਾ ਯੂਥ ਆ ਵੀ ਇਹਨਾਂ ਨੂੰ ਆਪ ਹੀ ਸਮਝਣਾ ਚਾਹੀਦਾ ਵੀ ਸਾਡੇ ਘਰਦਿਆਂ ਨੇ ਸਾਨੂੰ ਕਿੱਦਾਂ ਪਾਲਿਆ ਜਾਂ ਕਿੱਦਾਂ ਵੀ ਆਪਾਂ ਰਹਿੰਦੇ, ਸਾਡੇ ਕੰਮ ਬਾਰੇ ਕਿੱਦਾਂ, ਇਹਨਾਂ ਨੂੰ ਆਪ ਰੁਕਣਾ ਚਾਹੀਦਾ ਵਾ।
ਦੇਖੋ ਹੁਣ ਤੁਹਾਨੂੰ ਮੈਂ ਦੱਸਦਾ, ਜੂਸ ਦੀ ਤਾਂ ਗੱਲ ਸੁਣੋ। ਹੁਣ ਮੰਨ ਲਾ ਮੈਂ ਹਰੇਕ ਦੀ ਮਹਿਫਲ 'ਚ ਜਾ ਕੇ ਬਹਿਨਾ ਗਾ, ਮੈਂ ਵਿਆਹ ਸ਼ਾਦੀਆਂ ਜਾਂਦਾ ਗਾ, ਹੁਣ ਉੱਥੋਂ ਹੀ ਪਤਾ ਹੈਗਾ ਬਈ ਆਪਾਂ ਟੇਬਲ 'ਤੇ, ਹੁਣ ਮੈਂ ਉਹਨਾਂ ਤੋਂ ਕੁਰਸੀ ਦੂਰ ਖੜੋ ਕਰਕੇ ਬੈਠਾ ਜਦੋਂ ਮੈਂ ਗਿਆ ਹੀ ਆ, ਠੀਕ ਆ। ਹੁਣ ਸਾਰੇ ਕੀ ਕਹਿਣਗੇ, ਬੱਬੀ ਪੈਗ ਲਾਉਣਾ। ਹੁਣ ਕਈ ਮੇਰੇ ਯਾਰ ਇੱਦਾਂ ਦੇ ਆ, ਉਹ ਕਹਿੰਦੇ ਬਈ ਇਹ ਪੀਂਦਾ ਨੀ ਗਾ, ਤੇ ਉਹਨਾਂ ਨੇ ਮੇਰੇ ਵਾਸਤੇ ਸਪੈਸ਼ਲ ਠੰਡਾ ਜਾਂ ਕੋਈ ਫਰੂਟ ਵਗੈਰਾ ਮੰਗਵਾਉਣਾ ਗਾ। ਹੁਣ ਦੇਖ ਜੇ ਆਪਣੇ ਅੰਦਰੋਂ ਜੀਅ ਕਰੂਗਾ ਤੇ ਆਪਾਂ ਨਸ਼ਾ ਕਰਾਂਗੇ। ਹੁਣ ਜੇ ਮੰਨ ਲਾ ਤੁਸੀਂ ਮੈਨੂੰ ਕਹਿ ਤਾ ਵੀ ਪੈਗ ਲਾਉਣਾ, ਤੇ ਮੈਂ ਕਹਤਾ ਵੀ ਨਹੀਂ, ਤੁਸੀਂ ਫੇਰ ਮੈਨੂੰ ਦੂਰੀ ਯਾਰ ਪੁੱਛਣਾ। ਜੇ ਮੇਰਾ ਅੰਦਰੋਂ ਜੀਅ ਕਰੂੰਗਾ ਮੈਂ ਤੈਨੂੰ ਕਹੂੰਗਾ ਲਿਆ ਯਾਰ ਫੜਾ ਦੇ, ਠੀਕ ਹੈ। ਜੇ ਮੈਂ ਤੈਨੂੰ ਉੱਥੇ ਇੱਕ ਵਾਰੀ ਕਹਿ ਤਾ ਬਈ ਅੱਜ ਮੈਨੂੰ ਪੁੱਛ ਲਿਆ, ਅੱਜ ਤੋਂ ਬਾਅਦ ਮੈਨੂੰ ਨਸ਼ੇ ਬਾਰੇ ਨਾ ਪੁੱਛੀ, ਠੀਕ ਆ, ਫਿਰ ਤੈਨੂੰ ਆਪ ਲੱਗੂ ਨਹੀਂ ਯਾਰ ਠੀਕ ਆ, ਵੀ ਬੰਦੇ ਦੇ ਵਿੱਚ ਕੋਈ ਤਾਂ ਗੱਲ ਹੈਗੀ ਆ ਬਈ ਨਸ਼ੇ ਦੇ ਵਿਰੁੱਧ ਬੋਲ ਸਕਦਾ ਇਹ। ਹਾਂਜੀ।
ਤੇ ਬੱਬੀ ਵੀਰੇ, ਫਿਰ ਕਿੱਦਾਂ ਲੱਗਿਆ ਸਾਡੇ ਨਾਲ ਗੱਲਬਾਤ ਕਰਕੇ, ਸਾਡੇ ਨਾਲ ਦਿਲ ਦੀਆਂ ਗੱਲਾਂ ਦੀ ਸਾਂਝ ਕਰਕੇ?
ਦੇਖੋ ਵੀਰੇ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਮੈਂ ਤਾਂ ਹਰੇਕ ਨੂੰ ਇਹ ਕਹਿਣਾ ਕੇਰਾਂ ਵੀ ਤੁਹਾਨੂੰ ਆ ਕੇ ਮਿਲਣਾ। ਆਪਣਾ Veer Da Mic podcast ਆ, ਇਹਨਾਂ ਦਾ ਚੈਨਲ ਆ, ਤੇ ਇਹ ਸਾਰੇ ਵੀਰ ਆਪਣੇ ਮਿਹਨਤ ਕਰ ਰਹੇ ਆ। ਇਹਨਾਂ ਨੇ ਪਹਿਲੀ ਵਾਰੀ ਆਪਣਾ ਹੀ ਕੀਤਾ ਗਾ, ਤੇ ਮੈਂ ਤਾਂ ਇਹ ਕਹਿਣਾ ਵੀ ਇਹਨਾਂ ਨੂੰ ਕੇਰਾਂ ਮਿਲੋ, ਹਨਾ। ਦੇਖੋ ਅੱਜ ਦੇ ਟਾਈਮ ਦੇ ਵਿੱਚ ਹਰੇਕ ਬੰਦਾ ਆਪਣਾ ਕੰਮ ਕਰਨਾ ਚਾਹੁੰਦਾ, ਤੇ ਜੇ ਇਹ ਵੀਰ ਨੇ ਕੰਮ ਕੀਤਾ ਤਾਂ ਮੈਂ ਕਹਿੰਦਾ ਬਹੁਤ ਵਧੀਆ ਗਾ। ਇਹੀ ਕਹਿਣਾ ਵੀ ਇਹਦੀ ਮਿਹਨਤ ਨੂੰ ਰੱਬ ਫਲ ਲਾਵੇ, ਹਨਾ, ਤੇ ਵਧੀਆ।
ਜਿਵੇਂ ਕਿ ਵੀਰੇ ਨੇ ਸਾਨੂੰ ਦੱਸਿਆ, ਉਹ ਚਾਹ ਦੇ ਕੰਮ ਦੇ ਨਾਲ ਨਾਲ ਲਿਖਣ ਦੇ ਵੀ ਸ਼ੌਕੀਨ ਆ, ਤੇ ਆਪਾਂ ਜਾਣ ਤੋਂ ਪਹਿਲਾਂ ਵੀਰੇ ਤੋਂ ਦੋ ਤਿੰਨ ਸ਼ੇਅਰ ਸੁਣਾਂਗੇ।
ਕੋਈ ਸਿੱਟਦਾ ਕੂੜੇ ਦੇ ਢੇਰ ਵਿੱਚ ਰੋਟੀ ਤੇ ਕੋਈ ਕੂੜੇ ਦੇ ਵਿੱਚੋਂ ਚੱਕ ਕੇ ਖਾਂਦਾ ਏ। ਕੋਈ ਸਿੱਟਦਾ ਕੂੜੇ ਦੇ ਢੇਰ ਵਿੱਚ ਰੋਟੀ ਤੇ ਕੋਈ ਕੂੜੇ ਦੇ ਵਿੱਚੋਂ ਚੱਕ ਕੇ ਖਾਂਦਾ ਏ। ਹਰ ਇੱਕ ਬੰਦਾ ਰੋਟੀ ਦੀ ਕਦਰ ਕਰੇ ਤੇ ਬੰਦਾ ਹਰ ਇੱਕ ਰੋਟੀ ਦੀ ਖਾਤਰ ਤਾਂ ਕਮਾਉਣ ਲਈ ਜਾਂਦਾ ਏ। ਲਿਖਦਾ ਮਧੇ ਵਾਲਾ ਬੱਬੀ ਗੱਲਾਂ ਸੱਚੀਆਂ, ਬੰਦਾ ਰੋਟੀ ਦੀ ਖਾਤਰ ਤਾਂ ਕੰਮ ਤੇ ਜਾਂਦਾ ਏ, ਬੰਦਾ ਰੋਟੀ ਦੀ ਖਾਤਰ ਤਾਂ ਕੰਮ ਤੇ ਜਾਂਦਾ ਏ।
ਤਾਂ ਕਿੱਦਾਂ ਲੱਗੀ ਤੁਹਾਨੂੰ ਸਾਰਿਆਂ ਨੂੰ ਸਾਡੀ ਅੱਜ ਦੀ ਗੱਲਬਾਤ? ਤਾਂ ਖਤਮ ਕਰਦੇ ਹਾਂ ਅੱਜ ਦਾ ਪੋਡਕਾਸਟ। ਜੇ ਤੁਹਾਨੂੰ ਵੀ ਸਾਡੀਆਂ ਗੱਲਾਂ ਵਧੀਆ ਲੱਗੀਆਂ ਹੋਣ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ Veer Da Mic ਚੈਨਲ। ਸਤਿ ਸ਼੍ਰੀ ਅਕਾਲ ਜੀ।